ਗਿਆਨ ਕੀ ਕਹਿੰਦਾ ਹੈ? ਜਿਹੜਾ ਸਮਾਂ ਹੁਣ ਹੈ, ਉਹੀ ਸਮਾਂ ਜਿਹੜਾ ਤੁਹਾਡੇ ਹੱਥ 'ਚ ਹੈ। ਇਹ ਸਾਹ ਆਇਆ, ਅਗਲਾ ਸਾਹ ਆਣਾ ਜਾਂ ਨਹੀਂ ਆਣਾ, ਕੱਲ੍ਹ ਤਾਂ ਬਹੁਤ ਦੂਰ ਹੈ। ਕੱਲ੍ਹ ਤੇ ਕਦੀ ਆਂਦਾ ਹੀ ਨਹੀਂ, ਕੱਲ੍ਹ ਬਹੁਤ ਦੂਰ ਹੈ। ਮਹਾਰਾਜ ਕਹਿੰਦੇ ਵੀ ਇੱਕ ਸਾਹ ਤੁਹਾਡਾ ਨਿਕਲਿਆ ਨਾ ਤੇ ਦੂਜਾ ਸਵਾਸ ਤੁਹਾਡੇ ਅੰਦਰ ਜਾਣਾ ਜਾਂ ਨਹੀਂ ਜਾਣਾ, ਇਹ ਵੀ ਉਸ ਮਾਲਕ ਦਾ ਹੁਕਮ ਹੈ, ਉਹਦੀ ਲੀਲਾ ਹੈ, ਉਹ ਉਸ ਨੂੰ ਪਤਾ ਹੈ। ਸੋ ਵਰਤਮਾਨ ਨੂੰ ਸਹੀ ਇਸਤੇਮਾਲ ਕਰਨਾ, ਉਹ ਕਿਸ ਤਰ੍ਹਾਂ? ਹੋਸ਼ ਵਿੱਚ ਆ ਕੇ, ਕਿ ਚਿੰਤਾ ਨਹੀਂ, ਚਿੰਤਨ ਕਰਨਾ, ਮਾਲਿਕ ਦਾ ਸਿਮਰਨ ਕਰਨਾ, ਮਾਲਿਕ ਦਾ ਨਾਮ ਜਪਣਾ ਔਰ ਪੂਰਨ ਹੋਸ਼ ਵਿੱਚ ਰਹਿਣਾ। ਉਸ ਦੇ ਨਾਲ ਹੀ ਜੀਵਨ ਜਿਹੜਾ ਉਹ ਸਫਲ ਹੁੰਦਾ, ਕਿਉਂਕਿ ਇਹ ਜੀਵਨ ਜਿਹੜਾ ਹੈ ਸੁਨਹਿਰੀ ਮੌਕਾ ਹੈ ਤੇ ਸੁਨਹਿਰੀ ਮੌਕੇ ਬਾਰ-ਬਾਰ ਨਹੀਂ ਮਿਲਦੇ, ਸੁਨਹਿਰੀ ਮੌਕੇ ਕਦੀ-ਕਦੀ ਮਿਲਦੇ ਨੇ। ਸੋ ਇਸ ਗੱਲ ਨੂੰ ਹਮੇਸ਼ਾ ਯਾਦ ਰੱਖੋ ਕਿ ਸੁਨਹਿਰੀ ਮੌਕਾ ਜਿਹੜਾ ਉਹ ਬਾਰ-ਬਾਰ ਨਹੀਂ ਮਿਲਦਾ, ਉਹ ਇੱਕ ਹੀ ਵਾਰ ਮਿਲਦਾ। ਤੇ ਨਾਮ ਸਿਮਰਨ ਤੋਂ ਉੱਪਰ ਕਦੇ ਵੀ ਕਿਸੇ ਦਾਤ ਨੂੰ ਨਹੀਂ ਸਮਝੀਦਾ ਕਿ ਅਸੀਂ ਕੋਈ ਦੁਨਿਆਵੀ ਚੀਜ਼ ਸੋਚੀਏ, ਇਸ ਤੋਂ ਉੱਪਰ ਹੋ ਸਕਦੀ ਹੈ। ਸਿਮਰਨ ਤੋਂ ਉੱਪਰ, ਨਾਮ ਤੋਂ ਉੱਪਰ ਕੋਈ ਦਾਤ ਨਹੀਂ ਹੈ।